ਇਹ ਮੁੱਦਾ ਜਿਹੜਾ ਇਹ ਧਿਆਨ ਦਿਵਾਓ ਮਤੇ ਦੇ ਵਿੱਚ ਲਾਇਆ ਸੀ, ਪਰ ਉਹ ਮੈਨੂੰ ਲੱਗਦਾ ਤੁਸੀਂ ਰਿਜੈਕਟ ਕਰਤਾ ਕਿ ਕਿਵੇਂ ਰਿਜੈਕਟ ਹੋ ਗਿਆ ਜੀ, ਕੁਛ ਕਾਰਨਾਂ ਕਰਕੇ। ਖੈਰ, thank you ਕਿ ਤੁਸੀਂ ਮੈਨੂੰ ਸਮਾਂ ਦਿੱਤਾ। ਤਲਵੰਡੀ ਸਾਬੋ ਦੇ ਵਿੱਚ ਸਭ ਤੋਂ ਵੱਡੀ ਗੁਰੂ ਗੋਬਿੰਦ ਸਿੰਘ refineary ਹੈ ਜੀ, ਤੇ ਜਦੋਂ refineary ਲੱਗੀ ਆ ਨਾ, ਤੇ ਉੱਥੇ ਕਰੋੜਾਂ ਦੀ ਜ਼ਮੀਨ ਕੌਡੀਆਂ ਭਾਅ ਉੱਥੋਂ ਦੇ ਲੋਕਾਂ ਨੇ ਦਿੱਤੀ ਆ। ਤੇ refineary ਲਾਉਣ ਵੇਲੇ ਉਹਦੇ ਰੂਲਸ ਦੇ ਵਿੱਚ ਇੱਕ ਗੱਲ ਕਮਿਟ ਕੀਤਾ ਸੀਗਾ ਕਿ ਜਦੋਂ refineary ਲੱਗ ਜਾਂਦੀ ਆ ਤਾਂ ਜਿਹੜਾ ਇਹਦਾ CSR ਹੋਊਗਾ, ਇਹਦਾ 2% ਅਸੀਂ 100 ਕਿਲੋਮੀਟਰ ਦੇ ਘੇਰੇ ਤੇ ਲੋਕਾਂ ਦੀ ਸੋਸ਼ਲ ਸਿਕਿਉਰਿਟੀ ਵਾਸਤੇ ਇਹਨੂੰ ਯੂਜ਼ ਕਰਾਂਗੇ। ਪਰ ਮੈਂ CSR ਨੂੰ ਲੈ ਕੇ ਇੰਨੀਆਂ ਕੁ ਚਿੱਠੀਆਂ 2.5 ਸਾਲਾਂ ਦੇ ਵਿੱਚ ਕੱਢ ਚੁੱਕੀ ਹਾਂ, ਜਿਹਦੇ ਜ਼ਿੰਮੇਵਾਰ ਸਿੱਧਮ ਸਿੱਧੇ ਸਾਡੇ DC ਨੇ, ਸਾਡੇ SSP ਸਾਹਿਬ ਨੇ, ਇੱਥੋਂ ਤੱਕ ਕਿ ਚੀਫ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖ ਦਿੱਤੀ ਹੈ। ਖੈਰ, ਮੈਂ CM ਸਾਹਿਬ ਦਾ ਧੰਨਵਾਦ ਕਰਦੀ ਹਾਂ ਕਿ ਜਦੋਂ ਮੈਂ ਉਹਨਾਂ ਨੂੰ ਇਹ ਗੱਲ ਦੱਸੀ ਕਿ ਸਾਡੇ ਕੋਲੇ CSR ਦਾ ਹਿਸਾਬ ਨਹੀਂ ਆਉਂਦਾ ਜੀ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ refineary ਜਿਹੜਾ CSR ਦਾ ਪੈਸਾ ਬਣਦਾ ਉਹਨੂੰ ਕਿੱਥੇ ਲਾਉਂਦੀ ਹੈ। ਉਹ ਸਿਰਫ ਮਿੱਠੀਆਂ ਗੋਲੀਆਂ ਦੇ ਕੇ ਨਾ, ਇੱਕ ਤਰ੍ਹਾਂ ਦੇ ਕਹਿ ਲਓ ਕਿ ਬੈਂਚ ਵੰਡ ਕੇ, ਉਹ ਟਰੀ ਗਾਰਡ ਵੰਡ ਕੇ ਲੋਕਾਂ ਨੂੰ ਕਹਿ ਦਿੰਦੀ ਹੈ ਕਿ ਤੁਹਾਡਾ CSR ਪੂਰਾ ਹੋ ਗਿਆ। ਸੋ ਜੇ ਸਰਕਾਰ, ਮੈਂ CM ਸਾਹਿਬ ਦਾ ਧੰਨਵਾਦ ਇਸ ਲਈ ਕਰਦੀ ਹਾਂ ਕਿਉਂਕਿ ਉਹਨਾਂ ਨੇ ਇੱਕ ਮੀਟਿੰਗ ਲੋਕਲ ਸਾਡੇ ਹਲਕੇ ਦੀ ਬੁਲਾਈ ਸੀਗੀ, ਪਰ ਉਹ ਮੀਟਿੰਗ ਕਿਤੇ ਨਾ ਕਿਤੇ ਅਧੂਰੀ ਰਹਿ ਗਈ, ਸ਼ਾਇਦ ਕਿਸੇ ਬਿਜ਼ੀ ਰੁਝੇਵਿਆਂ ਕਰਕੇ। ਜੇ ਉਹ ਮੀਟਿੰਗ ਪ੍ਰੋਪਰ ਤਰੀਕੇ ਨਾਲ ਬੁਲਾਈ ਜਾਵੇ, ਉਸ ਮੀਟਿੰਗ ਦੇ ਵਿੱਚ ਮੈਨੇਜਮੈਂਟ ਕਾਲ ਕੀਤੀ ਜਾਵੇ, ਪਲੱਸ ਸਾਡੇ ਹਲਕੇ ਦੇ ਲੋਕ ਕਾਲ ਕੀਤੇ ਜਾਣ, ਤਾਂ ਸ਼ਾਇਦ ਉਹ ਸਫਲ ਹੋ ਜੂਗੀ। ਔਰ ਮੇਰੀ ਬੇਨਤੀ ਤੁਹਾਡੇ ਤੱਕ ਵੀ ਆ ਕਿ ਤੁਸੀਂ ਵੀ ਸਮਾਂ ਕੱਢ ਕੇ refineary ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਆਓ। ਔਰ ਮੈਨੂੰ ਤਾਂ ਇੱਥੋਂ ਤੱਕ ਵੀ ਮਤਲਬ ਉੱਤੇ ਡਾਊਟ ਆ ਕਿ ਜਿਹੜਾ ਉਹਨਾਂ ਨੇ ਭਰੋਸਾ ਦਿੱਤਾ ਕਿ ਅਸੀਂ ਇੱਥੇ ਗ੍ਰੀਨਰੀ ਵਧਾਵਾਂਗੇ, ਉੱਥੋਂ ਦੀ ਗ੍ਰੀਨਰੀ, ਕਿਉਂਕਿ ਪੋਲਿਊਸ਼ਨ ਇੰਨੇ ਸਿਖਰ ਤੇ ਬੋਲਦਾ, ਉੱਥੋਂ ਦੇ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ, ਪਾਣੀ ਦੇ ਵਿੱਚ ਪੋਲਿਊਸ਼ਨ ਆ, ਏਅਰ ਦੇ ਵਿੱਚ ਪੋਲਿਊਸ਼ਨ ਆ, ਲੋਕ ਉੱਥੋਂ ਪਿੰਡਾਂ ਨੂੰ ਖਾਲੀ ਕਰ ਕਰਕੇ ਦੂਸਰੇ ਪਾਸੇ ਜਾ ਰਹੇ ਨੇ ਔਰ ਐਨਵਾਇਰਮੈਂਟ ਨੂੰ ਇੰਨਾ ਕੁ ਪੋਲਿਊਟ ਕੀਤਾ ਹੋਇਆ, ਇੱਥੋਂ ਤੱਕ ਕਿ ਸੀਵਰੇਜ ਦਾ ਪਾਣੀ ਉਹਨਾਂ ਦਾ ਕਿੱਥੇ ਜਾਂਦਾ, it is also under question mark. ਔਰ ਮੈਨੂੰ ਤਾਂ ਇੱਥੋਂ ਤੱਕ ਵੀ ਡਾਊਟ ਆ, ਬਿਜਲੀ ਮੰਤਰੀ ਬੈਠੇ ਨੇ, ਕਿ ਉਹ ਬਿਜਲੀ ਦੇ ਬਿੱਲ ਵੀ ਭਰਦੇ ਆ ਕਿ ਨਹੀਂ ਭਰਦੇ। ਇਹ ਸਾਰਾ ਕੁਝ ਜਿਹੜਾ ਹੈਗਾ ਇਹ ਸਵਾਲ ਦੇ ਵਿੱਚ ਮੇਰਾ ਇਸ ਵੇਲੇ ਤੁਹਾਡੇ ਡੈਸਕ ਤੇ ਆ ਜੀ। ਔਰ ਦੂਸਰੀ ਮੈਂ ਗੱਲ ਕਰਨਾ ਚਾਹੂੰਗੀ ਕਿ refineary ਦੇ ਵਿੱਚ ਇੱਕ ਹੋਰ ਵੱਡਾ ਘਪਲਾ ਜਿਹੜਾ ਸਿਖਰ ਤੇ ਬੋਲਦਾ ਕਿ ਬਹੁਤ ਵੱਡੇ ਵੱਡੇ ਟਰਾਂਸਪੋਰਟਰ ਜਿਹੜੇ ਇੱਕ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਇੱਕ ਨੈਕਸਸ ਬਣਾਇਆ ਹੋਇਆ, ਉੱਥੋਂ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਜਿਹੜੇ ਲਗਾਤਾਰ ਦੱਬ ਕੇ ਗਰੀਬ ਟਰਾਂਸਪੋਰਟਰਾਂ ਨੂੰ ਲੁੱਟ ਰਹੇ, ਔਰ ਅੱਜ ਤੱਕ ਗਰੀਬ ਲੋਕਾਂ ਦੀ ਹਿੰਮਤ ਨਹੀਂ ਪਈ ਕਿ ਉੱਥੇ ਆਪਣਾ ਇੱਕ ਵੀ ਕੰਮ ਕਰ ਸਕਣ, ਆਪਣੀ ਇੱਕ ਵੀ ਗੱਡੀ ਪਾ ਸਕਣ। ਔਰ ਸਾਡੀ ਸਰਕਾਰ ਤੋਂ ਸਾਡੇ ਲੋਕਾਂ ਨੂੰ ਉਮੀਦਾਂ ਜਾਗੀਆਂ ਨੇ। ਔਰ ਜਦੋਂ ਵੀ ਕੋਈ ਆਵਾਜ਼ ਚੱਕਦਾ ਉੱਥੇ ਤਾਂ ਉਹਨੂੰ ਨਾਮ ਦੇ ਦਿੱਤਾ ਜਾਂਦਾ, ਕਹਿੰਦੇ ਜੀ ਇਹ ਤਾਂ ਗੁੰਡਾ ਟੈਕਸ ਮੰਗਦੇ ਆ। ਸੋ ਸਰ, ਤੁਹਾਡੇ ਜ਼ਰੀਏ ਮੈਂ ਬੇਨਤੀ ਕਰਦੀ ਹਾਂ, ਦੇਖੋ ਮੀਡੀਆ ਵਾਲੇ ਵੀਰ ਵੀ ਮੇਰੇ ਬੈਠੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗੀ ਕਿ ਜਦੋਂ ਵੀ ਕੋਈ ਗੱਲ ਕਰਨੀ ਹੁੰਦੀ ਹੈ ਤਾਂ ਕਮ ਸੇ ਕਮ ਇੱਕ ਸਵਾਲ ਜ਼ਰੂਰ ਉਹਨਾਂ ਨੂੰ ਪੁੱਛਿਆ ਕਰੋ ਵੀ ਭਾਈ ਐਂ ਤਾਂ ਦੱਸ ਦਿਓ ਤੁਹਾਡਾ CSR ਕਿੱਥੇ ਜਾਂਦਾ, ਤੁਸੀਂ ਕਿੱਥੇ ਲਾਉਨੇ ਹੋ। ਤੁਸੀਂ ਰੌਲਾ ਪਾ ਦਿੰਦੇ ਹੋ ਜਦੋਂ ਕੋਈ ਗੱਲ ਕਰਦਾ, ਕਹਿੰਦੇ ਗੁੰਡਾ tax. So it's my open challenge in house ਕਿ ਜੇ ਕੋਈ ਕਹਿੰਦਾ ਗੁੰਡਾ ਟੈਕਸ ਤਾਂ ਮੇਰੇ ਸਾਹਮਣੇ ਪਰਚੀ ਲਿਆ ਕੇ ਦੇ ਦਿਓ, I am responsible for that. ਪਰ ਮੇਰੀ ਬੇਨਤੀ ਹੈ ਜੀ, ਤੁਸੀਂ ਮੇਰੇ ਨਾਲ ਚੱਲੋ। ਮਿਨਿਸਟਰ ਸਾਹਿਬਾਨਾਂ ਨੂੰ ਬੇਨਤੀ ਹੈ, ਪੂਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ ਇੱਕ ਵਾਰੀ ਜਾ ਕੇ ਉੱਥੇ ਜਾ ਕੇ ਚੈੱਕ ਕਰਕੇ ਆਈਏ, ਕਿਉਂਕਿ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ 90% ਲੋਕਲ ਲੋਕਾਂ ਨੂੰ, ਸਾਡੇ ਸੀਐਮ ਸਾਹਿਬ ਹਮੇਸ਼ਾ ਕਹਿੰਦੇ ਆ ਕਿ ਜਿੱਥੇ ਜਿੱਥੇ ਇੰਡਸਟਰੀ ਉਹਨਾਂ ਨੂੰ ਅਸੀਂ ਰੋਜ਼ਗਾਰ ਦਈਏ, ਤਾਂ 90% ਤਲਵੰਡੀ ਸਾਬੋ ਦੇ ਲੋਕ ਆ ਜਿਹੜੇ ਉਹ ਵੀ ਰਿਕੁਆਇਰਡ ਕਰਦੇ ਆ। Thank you so much.
Thank you, thank you.